ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰਸ਼ਾ ਸੀਨਾ, ਅੱਡਾ ਕੁੱਕੜਾਂ ਵਾਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਲਵਪ੍ਰੀਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਝੋਟੀਆਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਬੂਰੀ ਤੁਹਾਨੂੰ ਵਿਖਾਉਣੀ ਆ ਤੇ ਦੋ ਝੋਟੀਆਂ ਤੁਹਾਨੂੰ ਦੂਸਰੀਆਂ ਦਿਖਾਵਾਂਗੇ। ਬੂਰੀ ਗੱਭਣ ਤੁਹਾਨੂੰ ਦਿਖਾਵਾਂਗੇ ਤੇ ਬਾਕੀ ਦੋਵੇਂ ਸੂਈਆਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਵਧੀਆ ਜੀ, ਵਧੀਆ।
ਵਿਕ ਗਿਆ ਉਦਣ ਵਾਲਾ ਮਾਲ ਫਿਰ?
ਹਾਂਜੀ ਹਾਂਜੀ ਵੀਰ ਜੀ, ਵਿਕ ਗਿਆ।
ਅੱਜ ਤਿੰਨ ਝੋਟੀਆਂ ਆਈਆਂ ਹਨਾ?
ਹਾਂਜੀ ਹਾਂਜੀ, ਤਿੰਨ ਝੋਟੀਆਂ।
ਠੀਕ ਹੈ, ਤੇ ਚਲੋ ਨਾਮ ਦੱਸ ਦੋ ਫਿਰ ਇੱਕ ਵਾਰੀ।
ਨਾਮ ਮੇਰਾ ਲਵਪ੍ਰੀਤ ਸਿੰਘ ਜੀ।
ਹਾਂਜੀ।
ਪਿੰਡ ਆਪਣਾ ਹਰਸ਼ਾ ਛੀਨਾ, ਅੱਡਾ ਕੁੱਕੜਾਂ ਵਾਲਾ ਹੀ ਵੱਜਦਾ ਵਾ ਤੇ ਲਾਗੇ ਆ ਇੰਡੀਅਨ ਆਇਲ ਦਾ ਪੰਪ ਹੈ ਆਪਣਾ ਜੀ, ਚੌਗਾਮੇ ਰੋਡ ਤੇ ਜੀ।
ਠੀਕ ਹੈ।
ਕੁੱਕੜਾਂ ਵਾਲਿਓ। ਹਾਂਜੀ।
ਤੇ ਏਅਰਪੋਰਟ ਵੀ ਲਾਗੇ ਹੀ ਹੈ ਹਨਾ?
ਏਅਰਪੋਰਟ ਤੋਂ 5 ਕਿਲੋਮੀਟਰ ਜੀ।
ਠੀਕ ਹੈ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਹੈਗਾ 9781774281।
ਠੀਕ ਹੈ, ਤੇ ਸ਼ੁਰੂਆਤ ਫਿਰ ਆ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਝੋਟੀ ਤਾਜੀ ਸੂਈ ਹੈ, ਇੱਥੋਂ ਹੀ ਕਰ ਲਈਏ।
ਹਾਂਜੀ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹ ਵੀਰ ਜੀ ਕੱਲ ਕੋਈ ਸ਼ਾਮੀ ਕੋਈ 4 ਵਜੇ ਸੂਈ।
ਅੱਛਾ, ਕੱਲ ਦੀ ਸੂਈ ਹੈ।
ਹਾਂਜੀ, ਆਹ ਨਾੜੂ ਗਿੱਲਾ ਜੀ ਨਾਲ।
ਬੱਚਾ ਕੀ ਮਗਰ?
ਮਗਰ ਕੱਟਾ ਜੀ।
ਆਹ ਦੇਖ ਸਕਦੇ ਨਾੜੂ ਜਿਹੜਾ ਜੇ ਨਾਲ ਗਿੱਲਾ ਹੀ ਆ ਜਿਹੜਾ। ਸੂਆ ਕਿੰਨਵਾਂ ਜਿਹਦਾ?
ਸੂਆ ਪਹਿਲਾ ਹੀ।
ਪਹਿਲਾ ਸੂਆ ਤੇ ਛੋਟਾ ਸਿੰਗ ਆ, ਸੋਹਣੀ ਝੋਟੀ ਆ ਜਿਹੜੀ। ਬਾਕੀ ਥੱਲਿਓਂ ਚੰਗੀ ਬਣੀ ਆ।
ਇਹ ਇੱਕੋ ਚਵਾਈ ਹੋਈ ਵੀਰ ਜੀ ਦਾ।
ਇੱਕੋ ਹੀ ਚਵਾਈ ਕਹਿੰਦੇ ਕੀਤੀ ਆ। ਤੇ ਸੀਲ ਸਲੱਗ ਨਿਕਲੀ ਇਸ ਤਰ੍ਹਾਂ?
ਨਹੀਂ, ਮਾੜੀ ਮਾੜੀ ਵੀਰ ਜੀ ਔਲ ਕਰਦੀ, ਤੁਹਾਨੂੰ ਪਤਾ ਦਿਹਾੜੀ ਡੰਗ ਤੇ ਇਹਨੇ ਕਰਨਾ ਹੀ ਆਉਣਾ ਜੀ।
ਆਹ ਦੋ ਚਾਰ ਚਵਾਈਆਂ ਜਦੋਂ ਹੋ ਗਈਆਂ, ਇਹਨੇ ਸੈੱਟ ਹੋ ਜਾਣਾ ਵਾ।
ਬਾਕੀ ਇਹ ਲਓ।
ਤੇ ਬਾਕੀ ਇਹ ਕਿ ਥੱਲਿਓਂ ਚੰਗੀ ਬਣੀ ਆ ਹਨਾ।
ਹਾਂਜੀ ਹਾਂਜੀ।
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ ਉਸ ਤਰ੍ਹਾਂ?
ਦੁੱਧ ਵੀਰ ਜੀ ਹੁਣ ਰਾਤੀ 2.5 ਕਿਲੋ ਬੋਲਾ ਚੋਇਆ ਬੱਚੇ ਬੁੱਚੇ ਨੂੰ ਚੰਗਾ ਕੇ।
ਅੱਛਾ।
ਤੇ ਦੁੱਧ 10-11 ਕਿਲੋ ਤੋਂ ਘੱਟ ਕੀ ਚਵਾਊਗੀ, ਵੱਧ ਹੀ ਚਵਾਊਗੀ।
ਠੀਕ ਆ। ਤੇ ਇਹਦਾ ਫਿਰ ਮੁੱਲ?
ਬਾਕੀ ਦੁੱਧ ਇਹਦਾ ਮੁੱਲ ਕਰਨ ਵੀਰ ਜੀ ਭਾਵੇਂ 85 ਕਰੀ ਜਾਈਏ, ਜੋ ਮਰਜ਼ੀ ਕਰੀ ਜਾਈਏ, ਮੈਂ ਤਾਂ ਕਹਿੰਦਾ 80,000 ਦੀ ਦੇ ਦਈਏ।
ਹਾਂਜੀ। 80 ਚੋਂ ਕਰੀਏ ਕੋਈ ਮਾਣ ਤਾਣ?
80,000 ਚੋਂ 3,000 ਕਰ ਦਈਏ।
ਪੰਜ ਹੀ ਕਰੀਏ 80 ਚੋਂ, ਪੂਰੇ 75 ਦੀ ਦਈਏ।
75 ਦੀ ਦੇ ਦਾਂਗੇ।
ਠੀਕ ਹੈ ਜੀ।
ਬਾਕੀ ਝੋਟੀ ਵੇਖੋ, ਇਹ ਨਾ ਕੋਈ ਵੀਰ ਆਖੇ ਵੀ ਛੋਟੀ ਆ ਝੋਟੀ।
ਕੱਦ ਕਾਠ ਪਹਿਲਾਂ ਦੇ ਹਿਸਾਬ ਨਾਲ ਚੰਗਾ ਹੈ ਤੇ ਥੱਲਿਆਂ ਵੀ ਚੰਗੀ ਸਫਾਈ 'ਚ ਤਿਆਰ ਹੋਈ ਹੈ।
ਚਵਾਈ ਬੜੀ ਵਧੀਆ ਲੱਗੀ ਐ, ਮੋਟੀ ਧਾਰ।
ਠੀਕ ਆ। ਬਾਕੀ ਅਗਲੇ ਸੂਏ ਨੂੰ ਝੋਟੀ ਤਿਆਰ ਹੋਣੀ ਹੈ ਪੂਰੀ। ਹੁਣ ਇੱਕ ਆ ਬੂਰੀ ਮੱਝ ਹੈਗੀ ਆ ਆਪਣੇ ਕੋਲ। ਇਹਦਾ ਸੂਆ ਕਿੰਨਵਾਂ ਜੀ ਵੀਰ ਜੀ?
ਇਹਦਾ ਦੂਜਾ ਸੂਆ ਜੀ।
ਦੂਸਰਾ ਸੂਆ ਆ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਪਹਿਲੇ ਨੇ ਕਹਿੰਦੇ 13 ਕਿਲੋ ਦੁੱਧ ਵੀਰ ਜੀ ਚਵਾਇਆ।
ਅੱਛਾ।
ਐਰਕਾਂ ਦੂਜੇ ਸੂਏ ਵੇਖੋ 13 ਚੋਂਦੀ, 14 ਚੋਂਦੀ, ਅਜੇ ਹਫਤਾ ਇੱਕ ਪੂਰਾ ਇਹਦਾ ਪਿਆ।
ਤੋਰੋ ਫਿਰ ਇੱਕ ਵਾਰੀ ਨਾ।
ਬਾਕੀ ਇਹ ਵੀ ਸੋਹਣੀ ਆ, ਛੋਟੇ ਸਿੰਗ ਦੀ ਆ। ਬਾਕੀ ਚੰਗੀ ਭਰਨੀ ਸੂਣ ਤੱਕ ਕਰੇ।
ਬਾਕੀ ਥਣਾਂ ਦੀ ਵੀਰ ਜੀ ਆਪਣੀ ਗਰੰਟੀ ਹੋਊਗੀ, ਭਾਰ ਦੀ ਆਪਣੀ ਗਰੰਟੀ ਹੋਊਗੀ।
ਠੀਕ ਆ।
ਹਾਂਜੀ, ਬਾਕੀ ਇਹ ਚੰਗੀ ਬਣਨੀ ਆ, ਢਿੱਲਾਂ ਢੁੱਲਾਂ ਵੇਖ ਲਓ ਕਿੰਨੀਆਂ ਜੇ।
ਤੇ
ਥਣ ਟਿੱਪਣ ਬੜੀ ਐ ਮੋਗੇ ਵਾਂਗੂ ਹੀ।
ਇਹਦਾ ਫਿਰ ਮੁੱਲ?
ਇਹਦਾ ਮੁੱਲ ਤੇ ਵੀਰ ਜੀ ਕਰਦੇ 95,000, 80 90 ਦੇ ਦਈਏ।
ਅੱਛਾ, 90 ਦੀ ਦੇਣੀ ਜੇ ਕਿ ਕਰਨਾ ਵਿੱਚ ਕੋਈ ਮਾਨਤਾਨ?
ਹਾਂ ਨਾ, 85,000 ਦੀ ਵੀਰ ਜੀ ਦੇਵਾਂਗੇ, 85,000 ਦੀ ਕਰ ਦਾਂਗੇ, ਕਰ ਦਾਂਗੇ।
ਅੱਛਾ, 85,000 ਦੀ। ਬਾਕੀ ਚਲੋ ਮੌਕੇ ਤੇ ਛੋਟ ਛਾਟ ਕਰ ਦੋਗੇ। ਬਾਕੀ ਇਹ ਆ ਵੀ ਸੂਣ ਤੱਕ ਇਹ ਚੰਗੀ ਭਰਨੀ ਆ, ਸੋਹਣੀ ਮੱਝ ਆ। ਬਾਕੀ ਆਪਣੀ ਸਮਝ ਨਾਲ ਇੱਥੇ ਆਣ ਕੇ ਵੇਖ ਲਓ। ਤੇ ਇੱਕ ਹੋਰ ਆ ਸੂਈ ਸਵਾਈ ਤੁਹਾਨੂੰ ਦਿਖਾਉਣੀ ਆ। ਥੱਲਿਆਂ ਬੜੀ ਸਫਾਈ ਜੇ, ਓਨੀ ਗਾਂਹ ਨੂੰ ਆ ਤੇ ਓਨੀ ਪਛਾਣ ਨੂੰ ਆ।
ਇਹਨੂੰ ਅੱਜ ਛੇਵਾਂ ਦਿਨ ਜੇ ਵੀਰ ਜੀ ਸੂਈ ਨੂੰ।
ਤੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਚੰਗਾ।
ਅਜੇ ਵੇਲੋ ਕੋਈ ਟਾਈਮ ਨਹੀਂ ਜੇ ਲੱਗਾ, ਵੇਲੋ ਕੋਈ ਥਣਾਂ 'ਚ ਨਹੀਂ ਜੇ ਆਈ।
ਹਾਂਜੀ,
ਤੇ ਰਾਤੀ ਕੋਈ 7 ਵਜੇ ਮੈਂ ਚੋਈ ਤੇ ਹੁਣ ਵੀ ਲਾ ਲਓ ਟਾਈਮ ਹੋ ਗਿਆ ਉਹਦਾ ਚੋਣ ਵਾਲਾ।
ਅੱਛਾ, ਠੀਕ ਆ।
ਹਾਂਜੀ ਹਾਂਜੀ,
ਹੁਣ ਵੀ ਅਜੇ ਕੋਈ 6:15 6:30 ਦਾ ਟਾਈਮ ਹੈ।
ਆਹ 6:30 ਦਾ ਟਾਈਮ ਹੈਗਾ।
ਤੇ ਇਹ ਕਿੰਨਾ ਕੁ ਦੁੱਧ ਤਿਆਰ ਇਹਦੇ ਕੋਲ?
ਇਹ ਕੋ ਕੋਈ ਬੌਲਾ ਮੰਨ ਲੇ, ਦੁੱਧ ਮੰਨ ਲੇ, ਅੱਜ ਛੇਵਾਂ ਦਿਨ ਆ, 10 ਕਿਲੋ ਦੇ ਲਾਗੇ ਬੰਨੇ ਦੁੱਧ ਹੋਊਗਾ। ਪਾਈਆ ਖੰਡ ਘੱਟ ਜੇ ਵੱਧ ਜੇ ਇੰਨਾ ਕਹਿ ਸਕਦੇ ਆ।
ਅੱਛਾ,
10 ਕਿਲੋ ਹੀ ਹੋਊਗਾ, ਅੱਵਲ ਤੇ ਵੱਧ ਹੀ ਹੋਊਗਾ, 10 ਕਿਲੋ ਪੱਕਾ ਹੋਊਗਾ।
ਤੇ ਕਿੰਨਾ ਕੁ ਚਵਾਈ ਜਾਊਗੀ ਇਹ?
ਇਹ ਦੁੱਧ ਵੀਰ ਜੀ 13 ਕਿਲੋ 14 ਕਿਲੋ ਦੁੱਧ ਝੋਟੀ ਜਾਊਗੀ।
ਠੀਕ ਆ।
ਹਾਂਜੀ, ਇਹਦਾ ਸੂਆ ਦੂਜਾ ਜੇ, ਥੋੜੇ ਜਿਹੇ ਸਿੰਗ ਆ ਇੱਧਰ ਦੇ ਖੋਖ ਲੱਥ ਗਿਆ ਵਾ, ਬਾਕੀ ਏਡੇ ਵੱਡੇ ਨਹੀਂ ਆ ਵਾ ਵੀਰ ਦੇ ਜਾਂਦੇ ਵੱਡੇ ਆ।
ਤੇ ਇਹਦਾ ਸੂਆ? ਹਾਂਜੀ, ਬਾਕੀ ਚਲੋ ਏਡੇ ਖੁੱਲੇ ਨਹੀਂ ਲੱਗਦੇ, ਜੋ ਵੀ ਆ ਤੁਹਾਡੇ ਸਾਹਮਣੇ ਹੀ ਆ। ਥੋੜਾ ਜਿਹਾ ਤਰੇ ਵੀ ਸਿੰਗ ਨੇ ਤਾਂ ਨੂੰ ਕਰਕੇ ਮੋੜਿਆ ਵਾ। ਆ ਜਿਹੜਾ ਹੈ ਜੀ। ਤੇ ਇਹਦਾ ਫਿਰ ਮੁੱਲ ਕਿੰਨਾ ਰੱਖਦੀ ਹੈ ਵੀਰ ਜੀ?
ਇਹਦਾ ਮੁੱਲ ਵੀਰ ਜੀ ਕਰਨ ਭਾਵੇਂ 80,000 ਕਰੀਏ, ਮੈਂ ਤਾਂ ਕਹਿੰਦਾ 75 ਦੀ ਦੇ ਦਈਏ।
75,000 ਦੀ ਦੇ ਦੇਣੀ ਹੈ। ਚਲੋ ਬਾਕੀ ਮਾਨਤਾਨ ਮੌਕੇ ਤੇ ਹੋ ਜੂ।
ਮਾਨਤਾਨ ਕਰਦਾ, ਖੁੱਲਾ ਕਰ ਦਾਂਗੇ ਮਾਨਤਾਨ ਵੀਰ ਭਰਾਵਾਂ ਦਾ।
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਬਹੁਤ ਮਿਹਰਬਾਨੀ ਵੀਰ ਜੀ। ਜਿਹੜੀਆਂ ਸੂਈਆਂ ਵਾ ਆਪਣੀਆਂ ਉਹ ਵੀ ਚੋ ਕੇ ਖੜੋ ਦੋ ਟਾਈਮ ਗੱਭਣ ਦੀ, ਆਪਣੇ ਥਣਾਂ ਦੀ ਸਾਡੀ ਵੀ ਗਰੰਟੀ ਹੋਊ, ਫੇਰ ਇੱਕ ਪਾਸ ਵੀ ਕਰਾ ਕੇ ਦੇਵਾਂਗੇ।
ਹਾਂਜੀ ਹਾਂਜੀ, ਠੀਕ ਆ।
ਬਾਕੀ ਉਹ ਪਹਿਲਣ ਝੋਟੀ ਆ ਜੇ ਤੇ ਉਹ ਧਾਰਾਂ ਧੂਰਾਂ ਵਾਲੀ ਇੱਕੋ ਚਵਾਈ ਹੋਈ ਆ, ਹੁਣ ਫੇਰ ਜੇ ਚੋਵਾਂਗੇ ਤੇ ਫੇਰ ਹੀ।
ਹਾਂਜੀ ਹਾਂਜੀ, ਪਾਸ ਹੀ ਹੋਣੀ ਆ ਕਿ ਆਹ ਦੋਵੇਂ ਪਾਸ ਹੋਣੀਆਂ ਵਾ।
ਬਸ ਜੀ ਬਸ।
ਤੇ ਆਹ ਆਪਣੀ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਫੇਰ ਹੀ ਖੜੋ ਜੀ।